ਵਿਰੋਧੀ ਧਿਰ ਨੇਤਾ ਰਾਹੁਲ ਗਾਂਧੀ ਅਤੇ ਉਹਨਾਂ ਦੀ ਭੈਣ ਪ੍ਰਿਯੰਕਾ ਗਾਂਧੀ ਦੇ ਵੱਲੋਂ ਅੱਜ ਵਾਇਨਾਡ ਦਾ ਦੌਰਾ ਕੀਤਾ ਗਿਆ, ਜਿੱਥੇ ਉਹਨਾਂ ਨੇ ਲੈਂਡਸਲਾਈਡ ਪੀੜਤਾਂ ਦੇ ਨਾਲ ਮੁਲਾਕਾਤ ਕੀਤੀ। ਤਾਂ ਇਸ ਭਿਆਨਕ ਲੈਂਡਸਲਾਈਡ ਦੇ ਵਿੱਚ ਹੁਣ ਤੱਕ ਢਾਈ ਸੌ ਤੋਂ ਵੀ ਜ਼ਿਆਦਾ ਮੌਤਾਂ ਨੇ ਜਿਹੜੀਆਂ ਉਹ ਹੋ ਚੁੱਕੀਆਂ ਨੇ। ਲੈਂਡਸਲਾਈਡ ਕਰਕੇ ਚਾਰ ਪਿੰਡ ਨੇ ਜਿਹੜੇ ਉਹ ਬਿਲਕੁਲ ਤਬਾਹ ਹੋ ਚੁੱਕੇ ਨੇ। ਹਰ ਪਾਸੇ ਤਬਾਹੀ ਦਾ ਮੰਜ਼ਰ ਆ ਜਿਹੜਾ ਉਹ ਨਜ਼ਰ ਆ ਰਿਹਾ ਹੈ। ਤਾਂ ਭਿਆਨਕ ਤਬਾਹੀ ਵਾਲੀ ਸਾਈਟ ਤੇ ਜਾ ਕੇ ਵੀ ਉਹਨਾਂ ਵੱਲੋਂ ਮੌਕੇ ਦਾ ਜਾਇਜ਼ਾ ਜਿਹੜਾ ਉਹ ਲਿਆ ਗਿਆ ਹੈ। ਕੇਰਲ ਦੇ ਵਾਇਨਾਡ ਜ਼ਿਲ੍ਹੇ ਦੇ ਵਿੱਚ ਜ਼ਮੀਨ ਖਿਸਕਣ ਕਾਰਨ ਮੁੰਡਕਾਈ ਅਤੇ ਚੁਰਮਲਾਲਾ ਇਲਾਕਿਆਂ ਦੇ ਦੋ ਸੌ ਤੋਂ ਵੱਧ ਲੋਕ ਲਾਪਤਾ ਨੇ ਅਤੇ ਤਿੰਨ ਸੌ ਤੋਂ ਵੱਧ ਘਰ ਨੇ ਜਿਹੜੇ ਉਹ ਪੂਰੀ ਤਰ੍ਹਾਂ ਤਬਾਹ ਹੋ ਚੁੱਕੇ ਨੇ, ਯਾਨੀ ਕਿ ਤਿੰਨ ਸੌ ਪਰਿਵਾਰ ਨੇ ਜਿਹੜੇ ਉਹ ਬੇਘਰ ਹੋ ਚੁੱਕੇ ਨੇ ਅਤੇ ਸਭ ਤੋਂ ਵੱਡਾ ਦੁੱਖ ਉਹਨਾਂ ਨੇ ਆਪਣੇ ਨਜ਼ਦੀਕੀਆਂ ਨੂੰ ਹਮੇਸ਼ਾ ਲਈ ਗਵਾ ਦਿੱਤਾ ਏ। ਮ੍ਰਿਤਕਾਂ ਵਿੱਚੋਂ ਪਝੱਤਰ ਲੋਕਾਂ ਦੀ ਪਛਾਣ ਕਰ ਲਈ ਗਈ ਹੈ ਅਤੇ ਇੱਕ ਸੌ ਤੇਈ ਲਾਸ਼ਾਂ ਦਾ ਪੋਸਟਮਾਰਟਮ ਕੀਤਾ ਗਿਆ ਹੈ। ਬਚਾਅ ਕਾਰਜਾਂ ਦੌਰਾਨ ਕਈ ਨੁਕਸਾਨੇ ਗਏ ਘਰਾਂ ਦੇ ਮਲਬੇ ਹੇਠ ਦੱਬੀਆਂ ਲਾਸ਼ਾਂ ਨੇ ਜਿਹੜੀਆਂ ਉਹ ਬਰਾਮਦ ਕੀਤੀਆਂ ਜਾ ਰਹੀਆਂ ਨੇ ਅਤੇ ਲੋਕ ਜਿਸ ਹਾਲਤ ਵਿੱਚ ਹਾਦਸੇ ਸਮੇਂ ਘਰ ਦੇ ਵਿੱਚ ਸਨ, ਉਸੇ ਹਾਲਤ ਵਿੱਚ ਉਹਨਾਂ ਦੀਆਂ ਮ੍ਰਿਤਕ ਦੇਹਾਂ ਨੇ ਜਿਹੜੀਆਂ ਉਹ ਲੱਭੀਆਂ ਨੇ। ਕੁਝ ਲੋਕ ਬੈਠੇ ਅਤੇ ਕੁਝ ਲੋਕ ਲੇਟਣ ਦੀ ਸਥਿਤੀ ਵਿੱਚ ਬਾਹਰ ਕੱਢੇ ਗਏ ਨੇ। ਤਾਂ ਦਿਲ ਦਹਿਲਾਉਣ ਵਾਲੀਆਂ ਤਸਵੀਰਾਂ ਨੇ ਜਿਹੜੀਆਂ ਉਹ ਕੇਰਲ ਦੇ ਵਾਇਨਾਡ ਤੋਂ ਸਾਹਮਣੇ ਆਈਆਂ ਨੇ। ਫੌਜ, ਸਮੁੰਦਰੀ ਫੌਜ ਅਤੇ ਐਨ ਡੀ ਆਰ ਐਫ ਦੇ ਵੱਲੋਂ ਰੈਸਕਿਊ ਆਪਰੇਸ਼ਨ ਆ ਜਿਹੜਾ ਉਹ ਕੀਤਾ ਜਾ ਰਿਹਾ ਹੈ। ਸਪੈਸ਼ਲ ਕੁੱਤੇ ਨੇ ਜਿਹੜੇ ਉਹ ਵੀ ਮੰਗਵਾਏ ਗਏ ਨੇ ਤਾਂ ਜੋ ਮ੍ਰਿਤਕਾਂ ਦੀ ਅਤੇ ਜਿਉਂਦੇ ਲੋਕਾਂ ਦੀ ਭਾਲ ਆ ਜਿਹੜੀ ਉਹ ਕੀਤੀ ਜਾ ਸਕੇ। ਤਾਂ ਇੱਕ ਰਿਜ਼ੋਰਟ ਦੇ ਵਿੱਚ ਵੀ ਉੱਨੀ ਨਾਗਰਿਕਾਂ ਨੂੰ ਰੈਸਕਿਊ ਕੀਤਾ ਗਿਆ ਹੈ, ਜਿਹੜੇ ਕਿ ਮੁੰਡਕਈ ਪਿੰਡ ਤੋਂ ਦੂਰ ਸਥਿਤ ਇੱਕ ਰਿਜ਼ੋਰਟ ਦੇ ਵਿੱਚ ਮੌਜੂਦ ਸਨ। ਤਾਂ ਜ਼ਮੀਨ ਖਿਸਕਣ ਦੀ ਘਟਨਾ ਜਿਹੜੀ ਉਹ ਮੰਗਲਵਾਰ ਤੜਕੇ ਦੋ ਵਜੇ ਅਤੇ ਫਿਰ ਸਾਢੇ ਚਾਰ ਵਜੇ ਦੇ ਕਰੀਬ ਵਾਪਰੀ, ਜਿਸ ਕਰਕੇ ਸੁੱਤੇ ਪਏ ਲੋਕਾਂ ਨੂੰ ਆਪਣੀ ਜਾਨ ਬਚਾਉਣ ਦਾ ਮੌਕਾ ਨਹੀਂ ਮਿਲਿਆ। ਦੂਜੇ ਪਾਸੇ ਕੇਰਲ ਸਰਕਾਰ ਦੇ ਵੱਲੋਂ ਵੀ ਇਸ ਮੌਕੇ ਉੱਤੇ ਰੈਸਕਿਊ ਕੀਤੇ ਜਾ ਰਹੇ ਨੇ ਅਤੇ ਕੇਂਦਰ ਸਰਕਾਰ ਦੇ ਵੱਲੋਂ ਵੀ ਕੇਰਲ ਦੀ ਹਰ ਸੰਭਵ ਮਦਦ ਦਾ ਭਰੋਸਾ ਹੈ ਜਿਹੜਾ ਉਹ ਦਿੱਤਾ ਗਿਆ ਹੈ।